ਕੱਲ੍ਹ ਫਾਦਰਜ਼ ਡੇ ਸੀ, ਪਰ ਕੱਲ੍ਹ ਦੇ ਦਿਨ ਹੀ ਇੱਕ ਫਾਦਰ ਜਿਹੜੇ ਨੇ ਸਾਡੇ, ਕਹਿ ਲਓ ਮੈਂ ਆਪਣਿਆਂ ਦੀ ਗੱਲ ਕਰਾਂ ਖਾਸ ਤੌਰ ਤੇ, ਸਾਡੇ ਬਹੁਤ ਸਾਰੇ ਦਰਸ਼ਕ ਜਿਹੜੇ ਨੇ ਉਹਨਾਂ ਨੂੰ ਪਿਤਾ ਵਾਂਗੂ ਮੰਨਦੇ ਸੀਗੇ, ਉਹਨਾਂ ਦੀਆਂ ਗੱਲਾਂ ਤੇ ਬਹੁਤ ਅਮਲ ਕਰਦੇ ਸੀਗੇ ਤੇ ਉਹਨਾਂ ਦੇ ਗਿਆਨ ਜਿਹੜਾ ਸੀਗਾ ਜੀ ਬਹੁਤ ਉਹ ਸਾਡੇ ਪ੍ਰੋਗਰਾਮ ਜਾ ਕੇ ਵੰਡਦੇ ਸੀਗੇ। ਕੱਲ੍ਹ ਦੇ ਦਿਨ ਯਾਨੀ 15 ਜੂਨ ਨੂੰ ਦੁਪਹਿਰੇ 3:30 ਵਜੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਮੈਂ ਗੱਲ ਕਰ ਰਿਹਾ ਜੀ ਸਰਦਾਰ ARJAN SINGH ਜੀ ANJAN ਸਾਹਿਬ। ਅਸੀਂ ਬਹੁਤ ਦੁੱਖ ਪ੍ਰਗਟ ਕਰਦੇ ਹਾਂ ਜੀ, ਬਹੁਤ ਹੀ ਦੁੱਖ ਦੀ ਗੱਲ ਹੈ। ਬੇਸ਼ੱਕ ਉਹਨਾਂ ਦੀ ਉਮਰ 100 ਸਾਲ ਦੇ ਕਰੀਬ ਸੀਗੀ ਜਾਂ 100 ਸਾਲ ਤੋਂ ਸ਼ਾਇਦ ਉੱਪਰ ਹੀ ਹੋਏਗੀ, ਪਰ ਇੱਕ ਏਡੇ ਵੱਡੇ ਗੁਣੀ ਗਿਆਨੀ, ਇੱਕ ਚਲਦੀ ਫਿਰਦੀ ਸੰਸਥਾ, ਇੱਕ ਚਲਦੀ ਫਿਰਦੀ ਯੂਨੀਵਰਸਿਟੀ, ਗਿਆਨ ਦਾ ਭੰਡਾਰ, ਉਹਦਾ ਇੱਥੋਂ ਚੱਲ ਜਾਣਾ ਇਸ ਦੁਨੀਆ ਚੋਂ ਵਾਕਈ ਬਹੁਤ ਦੁੱਖ ਦੀ ਗੱਲ ਹੈ। ਸਰਦਾਰ ARJAN SINGH ਜੀ ANJAN ਸਾਹਿਬ, ਜਿਵੇਂ ਕਿ ਸਾਡੇ ਦਰਸ਼ਕਾਂ ਨੂੰ ਪਤਾ ਹੈ, ਸੋ ਕੱਲ੍ਹ ਉਹ ਇਸ ਦੁਨੀਆ ਨੂੰ ਕਹਿ ਗਏ ਅਲਵਿਦਾ, ਪਰਮਾਤਮਾ ਦੇ ਚਰਨਾਂ ਵਿੱਚ ਚਲੇ ਗਏ ਆ ਤੇ ਉਹਨਾਂ ਦੇ ਅਖੰਡ ਪਾਠ ਸਾਹਿਬ ਜਾਂ ਭੋਗ ਸਧਾਰਨ ਪਾਠ ਦਾ ਹੋਏਗਾ ਜਾਂ ਅੰਤਮ ਅਰਦਾਸ ਜਿਹੜੀ ਵੀ ਹੋਏਗੀ, ਜਦੋਂ ਹੋਏਗੀ, ਉਹ ਅਸੀਂ ਜ਼ਰੂਰ ਸਾਡੇ ਦਰਸ਼ਕਾਂ ਨਾਲ ਅਸੀਂ ਸਾਂਝੀ ਕਰਾਂਗੇ। ਬਹੁਤ ਹੀ ਵਧੀਆ ਗੱਲਾਂ ਉਹਨਾਂ ਦੀਆਂ ਸਮੇਂ-ਸਮੇਂ ਤੇ ਅਸੀਂ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਇੱਕ ਵਾਰ ਫਿਰ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਹੀ ਨਿਵਾਸ ਬਖਸ਼ੇ। ਵੈਸੇ ਤਾਂ ਇਹੋ ਜਿਹੀਆਂ ਰੂਹਾਂ ਸਿੱਧੀਆਂ ਪਰਮਾਤਮਾ ਦੇ ਚਰਨਾਂ ਵਿੱਚ ਹੀ ਜਾਂਦੀਆਂ ਨੇ, ਇੰਨੇ ਗੁਣੀ ਗਿਆਨੀ ਸਿੱਧੇ ਪਰਮਾਤਮਾ ਦੇ ਚਰਨਾਂ ਵਿੱਚ ਹੀ ਬੈਠਦੇ ਨੇ, ਇੱਧਰ ਉੱਧਰ ਮੇਰਾ ਖਿਆਲ ਹੈ ਜਾਂ ਸਿਆਣੇ ਕਹਿੰਦੇ ਨੇ ਕਿ ਭਟਕਣਾ ਨਹੀਂ ਹੁੰਦੀ। ਪਰਿਵਾਰ ਦੇ ਨਾਲ ਇੱਕ ਵਾਰ ਫਿਰ ਅਸੀਂ ਅਦਾਰਾ ਜਸ ਪੰਜਾਬੀ ਵੱਲੋਂ, ਮੈਡਮ ਸਾਡੇ ਪੈਨੀ ਕੇ ਸੰਧੂ ਜੀ, ਉਹਨਾਂ ਵੱਲੋਂ ਵੀ, ਸਾਰਿਆਂ ਵੱਲੋਂ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ।